ਦਰਸ਼ਕਾਂ ਨੂੰ ਵੀ ਪਿਆਰ ਭਰਿਆ ਸਸ਼ੀ ਕਾਲ ਅੱਜ ਇੱਕ ਤੁਹਾਨੂੰ ਪਤਾ ਹੈ ਪਿਛਲੇ ਕੁਝ ਦਿਨਾਂ ਤੋਂ سلسلہ ਅਸੀਂ ਚਾਲੂ ਕੀਤਾ ਸੀ ਕਮੇਟੀਆਂ ਬਣਾਉਂਦਾ ਇੰਡਸਟਰੀ ਰਿਲੇਟਿਡ ਤਿੰਨ ਕਮੇਟੀਆਂ ਪਿੱਛੇ ਅਸੀਂ ਬਣਾਈਆਂ ਸੀ ਉਹ ਟੈਕਸਟਾਈਲ ਰਿਲੇਟਿਡ ਸੀ ਇੱਕ ਸਪਿਨਿੰਗ ਤੇ ਵੀਵਿੰਗ ਇੱਕ ਡਾਈੰਗ ਐਂਡ ਫਿਨਿਸ਼ਿੰਗ ਤੇ ਤੀਜੀ ਪਰਿਵਾਰਕੀ ਅੱਜ ਅਸੀਂ ਉਸ ਸੰਸਦੇਸ਼ੇ 'ਚ 6 ਕਮੇਟੀਆਂ ਦੀ ਅਨਾਊਂਸਮੈਂਟ ਹੋ ਕਰਨ ਜਾ ਰਹੇ ਹਾਂ ਉਹਦੇ ਵਿੱਚ ਸਭ ਨਾਲੋਂ ਪਹਿਲੀ ਕਮੇਟੀ ਹੈਗੀ ਸਪੋਰਟਸ ਐਂਡ ਲੇਬਰ ਗੁੱਡਸ ਐਵਿਚ 12 ਮੈਂਬਰ ਹੈਗੇ ਜਿਹਦੇ ਚੇਅਰਮੈਨ ਇਹਨਾਂ ਦੇ ਅਸੀਂ ਬਣਾਏ ਆ ਰਜੇਸ਼ ਖਰਬੰਦਾ ਜੀ ਹੈਗੇ ਮੇਰੀਆ ਸਪੋਰਟ ਜਿਲਦ ਦਾ ਤੋਂ ਫਮਾਂ ਨੂੰ ਅਸੀਂ ਚੇਅਰਮੈਨ ਬਣਾਇਆ बाकी जे ਤੋਂ ਤਾਂ ਨਾ ਬਾਕੀ ਮੈਂਬਰ ਦੋ ਜਿੰਨਾ ਨਹੀਂ ਤਾਂ ਤੁਹਾਨੂੰ ਲਿਸਟ ਪ੍ਰੋਵਾਈਡ ਕਰ ਦਿੱਤੀ। ਉਸ ਤੋਂ ਬਾਅਦ ਹੈਂਡ ਟੂਲ ਦੀ ਕਮੇਟੀ ਬਣਾਈ ਗਿਆ ਸੀ ਮਸ਼ੀਨ ਹੈਂਡ ਟੂਲ ਦੀ। ਉਹਦੇ ਵਿੱਚ ਜਿਹੜੇ ਅਸੀਂ ਚੇਅਰਮੈਨ ਬਣਾਏ ਆ ਉਹ ਅਸ਼ੋਨੀ ਕੁਮਾਰ ਹੈ। ਉਹ ਪ੍ਰੈਜ਼ੀਡੈਂਟ ਵੀ ਰਹੇ ਆ ਫ੍ਰੀ ਉਹਦੇ ਇੰਡੀਆ ਦੇ ਇੰਡੀਆ ਦੇ ਪ੍ਰੈਜ਼ੀਡੈਂਟ ਵੀ ਰਹੇ ਐ ਔਰ ਵਿਕਟਰ ਫੂਡਿੰਗਸ ਨਾਂ ਦੀ ਕੰਪਨੀ ਐ ਜਿਹੜਕਰ ਤੋਂ ਉਹਨਾਂ ਨੂੰ ਚੇਅਰਮੈਨ ਬਣਾਇਆ ਤੇਜੀ ਜਿਹੜੀ ਕਮੇਟੀ ਐ ਉਹ ਹੈਗੀ ਫੂਡ ਪ੍ਰੋਸੈਸਿੰਗ ਐਂਡ ਡੈਰੀ ਉਹਦੇ ਵਿੱਚ ਐਲਟੀ ਫੂਡਸ ਦੇ ਦਾਵਤ ਰਾਈਸ ਦਾਵਤ ਦੇ ਨਾਂ ਤੋਂ ਯਾਦਾਂ ਤੋਂ ਪੂਰਾ ਪੂਰਾ ਬ੍ਰਾਂਡ ਇਹ ਆਪਣੇ ਸਭ ਤੋਂ ਹੈਗੇ ਅਸ਼ੋਕ ਰੋਰਾ ਉਹਨਾਂ ਨੂੰ ਚੇਅਰਮੈਨ ਐਸ ਕਮੇਟੀ ਦਾ ਬਣਾਇਆ। ਅਗਲੀ ਕਮੇਟੀ ਜਿਹੜੀ ਹੈ ਜ ਟੂਰਿਜ਼ਮ ਐਂਡ ਹਸਪਿਟੈਲਿਟੀ ਹੈ। ਇਹਦੇ ਇੱਕ ਗੁਰਜਿੰਦਰ ਸਿੰਘ ਹੈ ਅੰਮ੍ਰਿਤਸਰ ਤੋਂ ਕਿਉਂਕਿ ਟੂਰਿਜ਼ਮ ਔਰ ਕਲਚਰ ਜੋ ਆਪਣਾ ਪੰਜਾਬ ਦਾ ਗੁਰਮੁਹਾਂਦੀ ਨਗਰੀ ਤੋਂ ਚਾਹੁੰਦਾ ਹੈ। ਇੰਨਾ ਦੇ ਬੈਸਟ ਬੈਸਟਰ ਹੋਟਲ ਹੈਗੇ ਉੱਥੇ। ਔਰ ਉਹ ਵੀ ਸਾਫੀ ਇੱਕ ਅਦਾਇਗੀ ਟ੍ਰਸਟ ਹੈ ਟੂਰਿਜ਼ਮ ਤੇ ਹਸਪਿਟੈਲਿਟੀ 'ਚ ਇਹਨਾਂ ਨੂੰ ਅਸੀਂ ਪ੍ਰੈਜ਼ੀਡੈਂਟ ਬਣਾਇਆ ਚੇਅਰਮੈਨ ਨੈਕਸਟ ਹੈਵੀ ਮਸ਼ੀਨਰੀ ਹੈ ਹੈਵੀ ਮਸ਼ੀਨਰੀ ਦੀ ਅਸੀਂ ਕਮੇਟੀ ਬਣਾਈ ਇਹਦੇ ਵਿੱਚ ਇੰਟਰਨੈਸ਼ਨਲ ਕਰੈਕਟਰਸ ਮਿਲਦੇ ਤੁਸੀਂ ਆਰਕੋਰਸ ਨਾਲੇ ਕਾ ਜਿਹੜਾ ਤੁਸੀਂ ਬ੍ਰੈਂਡ ਨਾਮ ਤੋਂ ਮਸ਼ਹੂਰ ਹੋ ਗਏ ਏਐਸ ਮੱਤਲ ਲੈ ਕੇ ਉਹਨਾਂ ਦੇ ਐਮਡੀ ਉਹਨਾਂ ਨੂੰ ਅਸੀਂ ਚੇਅਰਮੈਨ ਐਸ ਕਮੇਟੀ ਦਾ ਬਣਾਇਆ ਜਿਹੜੀ ਅੱਜ ਦੀ ਲਾਸਟ ਕਮੇਟੀ ਹੈ ਉਹ ਹੈਗੀ ਫਰਨੀਚਰ ਐਂਡ ਪਲਾਇ ਇੰਡਸਟਰੀ ਉਹਦੇ ਵਿੱਚ ਵਰਗੋ ਪੈਨਲਜ਼ ਹੈ ਦੀ ਹੁਸ਼ਿਆਰਪੁਰ ਦੀ ਕੰਪਨੀ ਹੈ ਉੱਤੇ ਨਰੇਸ਼ ਤੇਵਾਰੀ ਜੀ ਹੈਗੇ ਇਹਨਾਂ ਨੂੰ ਅਸੀਂ ਚੇਅਰਮੈਨ ਬਣਾਇਆ ਇਹ ਕਮੇਟੀਆਂ ਦਾ ਰੋਲ ਹੋਏਗਾ ਕਿ ਸਾਨੂੰ ਆਪਣੀ ਆਪਣੀ ਇੰਡਸਟਰੀ ਦਾ ਕੋਈ ਮੁਸ਼ਕਲਾਂ ਔਰ ਇਹਨਾਂ ਨੂੰ ਅਸੀਂ ਫਰਦਰ ਕਿਸ ਤਰ੍ਹਾਂ ਹੈਲਪ ਕਰ ਸਕਦੇ ਆ ਕਿ ਇਹ ਇੰਡਸਟਰੀ ਹੋਰ ਕਰੋ ਕਰੇ ਔਰ ਨਵੇਂ ਇਨਵੈਸਟਰ ਵੀ ਐਸ ਇੰਡਸਟਰੀ ਵਿੱਚ ਸਾਡੇ ਸੂਬੇ ਚ ਆਉਣ ਹਰ ਕਮੇਟੀ ਦੇ ਨਾਲ ਏਡੀਸੀ ਵਿਲੈਟ ਐਸ ਮੈਂਬਰ ਸੈਕਟਰੀ ਮਤਲਬ ਜਿਸ ਤਰ੍ਹਾਂ ਹੁਸ਼ਿਆਰਪੁਰ ਚੇਅਰਮੈਨ ਸਾਹਿਬ ਹੈ ਤਾਂ ਅਸੀਂ ਹੁਸ਼ਿਆਰਪੁਰ ਦੇ ਏਡੀਸੀ ਉਹਨਾਂ ਨਾਲ ਲਗਾਏ ਆ ਤਿਲੰਦਰ ਦੇ ਹੈ ਤਾਂ ਏਡੀਸੀ ਤਿਲੰਦਰ ਲਗਾਏ ਆ ਉਹ ਆਰਗੇਨਾਈਜ਼ ਕਰਿਆ ਕਰਨਗੇ ਮੀਟਿੰਗਸ ਔਰ ਜਿਹੜੇ ਮਿਨਟਸ ਐ ਉਹ ਡਰਾਫਟ ਕਰਨਗੇ ਕੋਈ ਸਾਰੀ ਕਮੇਟੀਆਂ ਜਿੰਨੀਆਂ ਹੈਗੀਆਂ ਇਹ 6 ਹੱਦ ਤੀਆਂ ਤੇ ਤਿੰਨ ਪਹਿਲਾਂ 9 ਹੋ ਗਈਆਂ 15 ਕਮੇਟੀਆਂ ਹੋ ਰਹਾ ਉਹ ਵੀ ਅੰਡਰ ਪ੍ਰੋਸੈਸ ਐ ਡਰਾਫਟਿੰਗ ਦੇ ਸਾਰਿਆਂ ਨੂੰ ਇਹੀ ਅਸੀਂ ਰਿਕਵੈਸਟ ਕੀਤਾ ਚੇਅਰਮੈਨਾਂ ਨੂੰ ਵੀ ਮੈਂਬਰਸ ਨੂੰ ਵੀ ਕਿ 1 ਅਕਤੂਬਰ ਤੱਕ ਸਾਨੂੰ ਇਹਨਾਂ ਦੀ ਪੂਰੀ ਫਾਈਨਲ ਜੋ ਵੀ ਤੁਹਾਡੇ ਸੁਜੈਸ਼ਨਸ ਐ ਸਾਨੂੰ ਦੇ ਦਿੱਤੇ ਜਾਣ ਤਾਂ ਕਿ ਜਲਦੀ ਤੋਂ ਜਲਦੀ ਅਸੀਂ ਇੰਕੋਰਪੋਰੇਟ ਕਰਕੇ ਨਾਨੋ ਪਾਲਿਸੀ ਤੇ ਲੈ ਕੇ ਵਾਟਰਵਾਟਰ ਨਾਨੋ ਅਸੀਂ ਹੈਲਪ ਕਰ ਸਕੀਏ ਔਰ ਸਾਡਾ ਇਹੀ ਉਪਰਾਲਾ ਹੈ ਕਿਉਂਕਿ ਹਰ ਸੈਕਟਰ ਦਾ ਆਪਣਾ ਪ੍ਰੋਬਲਮ ਹੁੰਦੇ ਹਰ ਇਸ਼ੂ ਦਾ ਅੱਗੇ ਕੀ ਹੁੰਦਾ ਸੀ ਇੱਕ ਬਣ ਜਾਂਦੀ ਸੀ ਕਿਸੇ ਨੂੰ ਸੂਟ ਕਰਦੀ ਸੀ ਪਾਲਿਸੀ ਕਿਸੇ ਨੂੰ ਨਹੀਂ ਕਰਦੀ ਸੀ ਔਰ ਇਹ ਸਾਰਾ ਜਿਹੜਾ ਉਪਰਾਲਾ ਹੈ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ ਔਰ ਸਾਡੇ ਮਾਨਯੋਗ ਮੰਤਰੀ ਭਗਵਨ ਸਿੰਘ ਮਾਨ ਜੀ ਇਹ ਉਹਨਾਂ ਦੀਆਂ ਇਹ ਡੋਬੀ ਕਮੇਟੀ ਬਣਾਈਆਂ ਉਹਨਾਂ ਦੀ ਅਪਰੂਵਲ ਹੈ ਔਰ ਉਹਨਾਂ ਦੀ ਐਡਵਾਈਸ ਹੈ ਜਿਹਦੇ ਨਾਲ ਅਸੀਂ ਇਹ ਚੱਲ ਰਹੇ ਹਾਂ ਹੈਸ਼ਟੈਗ ਕੋਈ ਕਿਸੇ ਭਰਾ ਦਾ ਸਵਾਲ ਨਹੀਂ ਜਿਹੜੇ ਚਿਹਨ ਬਣਾ ਕੇ ਜੀ ਇਹਨਾਂ ਨੂੰ ਸੈਕਸ਼ਨ